ਹਾਂਜੀ ਸਰ, ਕੀ ਮਾਮਲਾ ਹੋਇਆ ਅੱਜ ਜਿਹੜਾ ਇਹ ਰੋਡ ਜਾਮ ਕੀਤਾ ਗਿਆ?
ਇੱਕ ਰੋਹਿਤ ਨਾਂ ਦਾ ਮੁੰਡਾ ਆ, ਜਿਹਨੂੰ ਬੁਰੀ ਤਰ੍ਹਾਂ ਨਾਲ ਘਰ ਕਿਡਨੈਪ ਕਰਕੇ ਕੁੱਟਮਾਰ ਕੀਤੀ ਗਈ ਉਹਦੀ।
ਕਿਹੜੇ ਪਿੰਡ ਦਾ ਰੋਹਿਤ?
ਉਹ ਰੋਹਿਤ ਮੁੰਡਾ ਇੱਥੇ ਦਾ ਹੀ ਆ। ਲੋਕਲ ਮੁੰਡਾ ਆ।
ਠੀਕ ਆ ਜੀ।
ਉਹਨੂੰ ਕੀਰਤੀ ਨਗਰ ਦੇ ਕੁਝ ਬੰਦਿਆਂ ਨੇ ਅਗਵਾ ਕਰਕੇ ਉਹਨੂੰ ਚੰਗੀ ਤਰ੍ਹਾਂ ਨਾਲ ਕੁੱਟਿਆ।
ਜੀ।
10-15 ਜਣਿਆਂ ਨੇ ਕੁੱਟਿਆ।
ਜੀ।
ਮੈਂ ਮਾਨਯੋਗ ਇੰਚਾਰਜ ਸਾਹਿਬ ਨੂੰ ਕਿਹਾ, ਮੈਂ ਕਿਹਾ ਭਾਜੀ ਵੀ ਜਿਨ੍ਹਾਂ ਨੇ ਜੁੱਤੀਆਂ ਮਾਰੀਆਂ ਉਹ ਘਰ ਬੈਠੇ ਆ, ਜਿਹਨਾਂ ਨੇ ਜੁੱਤੀਆਂ ਖਾਧੀਆਂ ਰੋਜ਼ ਤੁਹਾਡੇ ਦਰ ਤੇ ਆਣ ਕੇ ਕਹਿੰਦਾ ਮੈਂ ਵਿਹਲਾ, ਕਹਿੰਦਾ ਮੈਨੂੰ ਇਹ ਕੰਮ ਰਹਿ ਗਿਆ ਕਹਿੰਦਾ।
ਕੰਪਲੇਂਟ ਦਿੱਤੀ ਹੈ ਉਹਨਾਂ ਨੇ?
ਕੰਪਲੇਂਟ ਦਿੱਤੀ, ਸਾਰਾ ਕੁਝ ਦਿੱਤਾ। ਅੱਜ 5 ਦਿਨ ਹੋ ਗਏ, ਕੋਈ ਇਸ ਬੰਦੇ ਨੇ ਕਾਰਵਾਈ ਨਹੀਂ ਕੀਤੀ।
ਪੁਰਹੀਰਾਂ ਚੌਂਕੀ
ਮੈਂ ਖੁਦ ਆ ਰਿਹਾ ਲਗਾਤਾਰ, ਮੈਂ 4 ਦਿਨ ਤਾਂ ਮੈਨੂੰ ਹੀ ਹੋ ਗਏ ਆਉਂਦੇ ਨੂੰ।
ਠੀਕ ਹੈ ਜੀ।
ਜੇ ਅਸੀਂ ਖੱਜਲ ਖੁਆਲ ਹੋਣ ਲੱਗ ਪਏ ਤਾਂ ਆਮ ਬੰਦੇ ਦਾ ਕੀ ਮਤਲਬ? ਇਹ ਦੂਜੀ ਪਾਰਟੀ ਨਾਲ ਮਿਲ ਕੇ ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਜਦੋਂ ਅਸੀਂ ਆਪਣਾ ਪ੍ਰੈਸ਼ਰ ਕ੍ਰੀਏਟ ਕੀਤਾ ਤਾਂ ਅੱਜ ਉਹਨਾਂ ਨੂੰ ਬੁਲਾ ਵੀ ਲਿਆ।
ਠੀਕ ਹੈ।
ਅੱਜ ਕਿੱਥੋਂ ਆ ਗਏ ਬੰਦੇ ਉਹ? ਮੈਨੂੰ ਕਹਿੰਦਾ ਮੈਂ ਤੇਰੇ ਤੇ ਪਰਚਾ ਦਊਂਗਾ।
ਕੌਣ ਕਹਿੰਦਾ ਜੀ?
ਚੌਂਕੀ ਇੰਚਾਰਜ ਨੇ ਕਿਹਾ, ਕਹਿੰਦਾ ਮੈਂ ਤੇਰੇ ਤੇ ਪਰਚਾ ਦੇਣਾ।
ਇਹ ਪੁਰਹੀਰਾਂ ਚੌਂਕੀ ਇੰਚਾਰਜ।
ਹਾਂ।
ਅੱਛਾ।
ਕਹਿੰਦਾ ਪਰਚਾ ਦੇਣਾ। ਮੈਂ ਕਿਹਾ ਕਿਸ ਗੱਲ ਦਾ ਪਰਚਾ ਦਊਂਗਾ? ਮੈਂ ਇਨਸਾਫ ਦੀ ਗੁਹਾਰ ਲਾਉਂਦਾ ਤਾਂ ਕਰਕੇ ਮੈਂ ਤੇ ਪਰਚਾ ਦੇਣਾ?
ਠੀਕ ਹੈ ਜੀ।
ਆਹ ਗੱਲ ਹੋਈ।
ਤੇ ਹੁਣ ਕੀ ਮੰਗ ਕਰਦੇ ਹੋ?
ਹੁਣ ਕੁਛ ਨਹੀਂ, ਮੈਂ ਓਨਾ ਚਿਰ ਜਾਮ ਨਹੀਂ ਖੋਲਣ ਦੇਣਾ। ਬੰਦੇ ਮੇਰੇ ਸਾਰੇ ਆਗੂ, ਮੈਂ ਸਾਰੀਆਂ ਜਥੇਬੰਦੀਆਂ ਨੂੰ ਕਹਿ ਦਿੱਤਾ, ਜੇ ਨਾ ਕੋਈ ਕੀਤੀ ਕਾਰਵਾਈ ਤਾਂ ਮੈਂ ਫਿਰ ਆਪਾਂ ਜਾਮ ਓਨਾ ਚਿਰ ਇੱਦਾਂ ਹੀ ਚੱਲੂਗਾ।